ਕਈਆਂ ਦੇ ਅੱਖਾਂ ਚਲੇ ਗਈਆਂ, ਕਿਸੇ ਦਾ ਕੰਨ ਹੋ ਗਿਆ, ਕਿਸੇ ਦੇ ਪੱਟ ਫਟ ਗਿਆ, ਕਿਸੇ ਦੇ ਗੋਡਿਆਂ 'ਚ ਆਪਣੇ ਬਲਾਸਟ ਹੋ ਗਿਆ।
ਉੱਥੇ ਅੱਗੇ ਖੜ੍ਹੇ ਸੀਗੇ ਅਤੇ ਮੇਰੀ ਉੱਧਰ ਨੂੰ ਨਾ ਪਿੱਠ ਸੀਗੀ ਅਤੇ ਉਹਨਾਂ ਨੇ ਜਦੋਂ ਪਹਿਲਾਂ ਗੋਲਾਬਾਰੀ ਕੀਤੀ ਅਤੇ ਵਿੱਚੋਂ ਖੜ੍ਹ ਗਏ ਸੀਗੇ ਅਤੇ ਫਿਰ ਅਸੀਂ ਅਗਲੇ ਪਾਸੇ ਖੜ੍ਹੇ ਸੀਗੇ, ਮੇਰੀ ਉੱਧਰ ਪਿੱਠ ਸੀ, ਉਹਨਾਂ ਨੇ ਫਿਰ ਗੋਲੇ ਮਾਰਨੇ ਸ਼ੁਰੂ ਕਰਤੇ। ਤਾਂ ਨਿਸ਼ਾਨਾ ਬੰਨ੍ਹ ਕੇ ਹੀ ਮਾਰਿਆ ਵਾ ਸਿੱਧਾ ਲੱਤ 'ਤੇ। ਇੱਕ ਤਾਂ ਦੂਜਾ ਹੁੰਦਾ ਆਪਣਾ ਅੱਥਰੂ ਗੈਸ ਵਾਲਾ ਹੈ ਨਾ, ਉਹਦਾ ਇਕੱਲਾ ਗੈਸ ਹੁੰਦਾ, ਉਹ 'ਚ ਬਲਾਸਟ ਨਹੀਂ ਹੁੰਦਾ ਹੋਣਾ। ਇਹ ਦੂਜਾ ਸੀਗਾ, ਉਹਨਾਂ ਨੇ ਸਿੱਧਾ ਲੱਤ 'ਤੇ ਵੱਜਦੇ ਸਾਰ ਉਹ ਨਾ ਆ ਕੇ ਜਦੋਂ ਲੱਗ ਲੱਤ 'ਤੇ ਡਿੱਗਿਆ ਵਾ, ਨਾਲ ਹੀ ਬਲਾਸਟ ਹੋਇਆ, ਨਾਲ ਹੀ ਉਹਨੇ ਲੱਤ ਤੋੜਤੀ ਦੋ ਜਗ੍ਹਾ ਤੋਂ।
ਜਲ ਵਰਤਾ ਰਹੇ ਸੀ ਜਾਂ ਤੁਸੀਂ ਅੱਗੇ ਬਿਲਕੁਲ ਅੱਗੇ ਸੀਗੇ ਬਾਰਡਰ ਦੇ ਕੋਲ?
ਜਲ ਵੀ ਵਰਤਾ ਰਿਹਾ ਸੀਗਾ ਤਾਂ ਮੈਂ ਅੱਗੇ ਹੀ ਜਲ ਵਰਤਾ ਰਿਹਾ ਸੀਗਾ।
ਸੇਵਾ ਕਰ ਰਹੇ ਸੀ,
ਕੱਸ ਪਿਆ, ਧੱਕੋ ਧੱਕੀ ਹੋਈ ਨਾ, ਧੱਕੋ ਧਮੱਕੀ ਹੋਏ ਤੇ ਮੇਰੇ ਪ- ਧੱਕਾ ਵੱਜਿਆ ਤੇ ਪੱਥਰ ਤੇ ਆ ਹੱਥ ਵੱਜਿਆ।
ਅੱਛਾ ਜੀ।
ਪੱਥਰ ਤੋਂ ਪਾੜ ਗਿਆ, ਇੱਥੇ ਟਾਂਕੇ ਲੱਗੇ ਹੁਣ।
ਗੋਲੀ ਲੱਗੀ ਇੱਥੇ ਕੀ?
ਗੋਲੀ ਲੱਗੀ ਹੈ ਜੀ ਆਰ ਪਾਰ। ਪਹਿਲਾਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਮਾਰੇ ਜੀ, ਸਾਡਾ ਉੱਥੇ ਸਾਹ ਬੰਦ ਹੋ ਗਿਆ ਜੀ। ਅਸੀਂ ਖੇਤਾਂ 'ਚ ਉਤਰ ਗਏ ਜੀ ਆਕਸੀਜਨ ਲੈਣੇ ਵਾਸਤੇ ਜੀ। ਉਹਨਾਂ ਨੇ ਫਿਰ ਜੀ ਸਿੱਧੇ ਫਾਇਰ ਮਾਰੇ ਜੀ ਬਾਂਹ 'ਚ ਜੀ।
ਤੇ ਹੁਣ ਤੁਹਾਨੂੰ ਕਦੋਂ ਘਰ ਭੇਜ ਦੇਣਗੇ?
ਅਸੀਂ ਅਸੀਂ ਘਰੇ ਜਾਣਾ ਨਹੀਂ ਜਿੰਨਾ ਤੱਕ ਫੈਸਲਾ ਨਹੀਂ ਹੁੰਦਾ ਜਾਂ।
ਜਦੋਂ ਉਹ ਅੱਸੀ ਪਚਾਸੀ ਸਾਲ ਦਾ, ਉਹਦੀ ਬਾਂਹ ਟੁੱਟੀ ਚਾਰ ਦਿਨ ਹੋ ਗਏ, ਪਰ ਉਹ ਅੱਜ ਪਲਾਸਟਰ ਕਰਾ ਕੇ ਮੈਨੂੰ ਕਹਿੰਦਾ, ਪੁੱਤਰਾ ਮੈਨੂੰ ਧਰਨੇ 'ਚ ਛੱਡ ਗਿਆ। ਮੈਂ ਆਪਣੇ ਦੋਸਤਾਂ ਨੂੰ ਗੱਡੀ ਉਹਨਾਂ ਦੀ ਲੈ ਕੇ ਉਹਨਾਂ ਨੂੰ ਧਰਨੇ 'ਚ ਭੇਜਿਆ। ਮੈਂ ਇਹਨਾਂ ਕੁਰਬਾਨ ਜਾਨਾ, ਨਮਸਕਾਰ ਕਰਦਾ ਹਾਂ ਇਹੋ ਜਿਹੇ ਬਜ਼ੁਰਗਾਂ ਨੂੰ ਜਿਹੜੇ ਕਿ ਇਸ ਉਮਰ ਦੇ ਵਿੱਚ ਵੀ ਇੰਨੇ ਯੋਧੇ ਹੈ।
ਇਸ ਗੱਲ ਦੇ ਸਬੂਤ ਹੋ ਵੀ ਇੱਥੇ ਪੱਕੀਆਂ ਗੋਲੀਆਂ ਵੀ ਚੱਲੀਆਂ?
ਪੱਕੀ ਗੋਲੀਆਂ ਚੱਲੀਆਂ ਜੀ, ਸਾਡੇ ਕੋਲ ਵੀਡੀਓ ਵੀ ਬਣੀ ਹੈ ਜੀ।
ਕਿਸਾਨਾਂ ਵੱਲੋਂ ਤੇਰਾਂ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਪਰ ਨਹੀਂ ਸੀ ਪਤਾ ਕਿ ਪ੍ਰਬੰਧ ਅੱਗੇ ਅਜਿਹੇ ਮਿਲਣਗੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੂੰ ਫੱਟੜ ਵੀ ਹੋਣਾ ਪਵੇਗਾ। ਸੋ ਤੇਰਾਂ ਤਰੀਕ ਤੋਂ ਲਗਾਤਾਰ ਕਿਸਾਨਾਂ ਨੇ ਜਦੋਜਹਿਦ ਕੀਤੀ ਦਿੱਲੀ ਜਾਣ ਦੇ ਲਈ, ਪਰ ਦੂਜੇ ਪਾਸੇ ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ ਤਾਂ ਉਸ ਦਰ ਦਰਮਿਆਨ ਬਹੁਤ ਕੁਝ shambu boder ਦੇ ਉੱਤੇ ਵਾਪਰਦਾ ਹੈ। ਅਗਲੇ ਪਾਸਿਓਂ ਜੋ ਫੋਰਸਾਂ ਖੜੀਆਂ ਉਹਨਾਂ ਦੇ ਵੱਲੋਂ ਜਿੱਥੇ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ, ਉਸ ਦੇ ਨਾਲ ਬਹੁਤ ਸਾਰੇ ਕਿਸਾਨ ਜੋ ਜ਼ਖਮੀ ਹੋਏ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਲਿਆਂਦਾ ਗਿਆ। ਸੋ ਇਸ ਸਮੇਂ ਰਾਜਪੁਰਾ ਦੇ ਹਸਪਤਾਲ ਤੋਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਕਿਸਾਨ ਜੋ ਉਸ ਸਮੇਂ ਫੱਟੜ ਹੁੰਦੇ ਆ, ਉਹ ਜੇਰੇ ਇਲਾਜ ਹੈ। ਸੋ ਬਾਬਾ ਜੀ, ਤੁਸੀਂ ਇੱਥੇ ਪਹਿਲੇ ਦਿਨ ਤੋਂ ਲੰਗਰ ਦੀ ਸੇਵਾ ਨਿਭਾ ਰਹੇ ਹੋ?
ਹਾਂਜੀ।
ਕਿੰਨੀ ਤਰੀਕ ਤੋਂ ਇੱਥੇ ਹੋ ਤੁਸੀਂ?
ਅਸੀਂ ਤੇਰਾਂ ਤਰੀਕ ਤੋਂ ਪਹਿਲਾਂ ਜੋ ਕਿਸਾਨ ਸ਼ੰਭੂ ਬਾਰਡਰ ਤੇ ਜਾ ਰਹੇ ਸੀ, ਰਸਤੇ 'ਚ ਗੁਰਦੁਆਰਾ ਡੇਰਾ ਬਾਬਾ ਸ੍ਰੀ ਮਦਨ ਚਲੇੜੀ ਵੱਲੋਂ ਉੱਥੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਸੀ। ਜਦੋਂ ਅਸੀਂ ਪੰਜ ਵਜੇ ਲੰਗਰ ਵਰਤਾ ਕੇ ਵਾਪਸ ਆ ਰਹੇ, ਸਾਨੂੰ ਪਤਾ ਲੱਗਿਆ ਇੱਥੇ ਪੱਚੀ ਤੀਹ ਵਈ ਜਿਹੜੇ ਜੁਝਾਰੂ ਲੋਕ ਆ ਉਹ ਜ਼ਖਮੀ ਹੋ ਕੇ ਹਸਪਤਾਲ 'ਚ ਪਹੁੰਚ ਗਏ। ਅਸੀਂ ਉਦੋਂ ਹੀ ਇੱਥੋਂ ਲੰਗਰ ਸ਼ੁਰੂ ਕਰਤਾ।
ਉਦੋਂ ਤੋਂ ਲੈ ਕੇ ਅੱਜ ਤੱਕ ਇਹ ਸਿਲਸਿਲਾ ਜੇ ਦੇਖੀਏ ਤਾਂ ਉਹਦੇ 'ਚ ਕਿੰਨੇ ਕਿਸਾਨ ਜ਼ਖਮੀ ਹੋ ਕੇ ਇੱਥੇ ਆਏ ਹੋਣਗੇ?
ਸੌ ਤੋਂ ਵੱਧ ਜਿਹੜੇ ਕਿਸਾਨ ਜ਼ਖਮੀ ਹੋ ਕੇ ਆ ਗਏ। ਅੱਜ ਵੀ ਇੱਕ ਬਜ਼ੁਰਗ ਆਇਆ ਜੋ ਅੱਸੀ ਸਾਲ ਤੋਂ ਵੱਧ ਉਮਰ ਸੀ, ਉਹਦੀ ਚਾਰ ਦਿਨ ਹੋ ਗਏ ਬਾਂਹ ਟੁੱਟੀ ਨੂੰ, ਪਰਵਾਹ ਨਹੀਂ ਮੰਨ ਰਿਹਾ, ਪਰ ਅੱਜ ਉਹਦਾ ਐਕਸਰਾ ਕਰਾ ਕੇ ਉਹਦਾ ਪਲਾਸਟਰ ਬਣਾ ਕੇ ਉਹ ਕਹਿੰਦਾ ਮੈਂ ਘਰ ਨਹੀਂ ਜਾਣਾ, ਉਹ ਕਹਿੰਦਾ ਮੈਂ ਧਰਨੇ 'ਚ ਜਾਣਾ। ਅੱਜ ਉਹਨੂੰ ਗੱਡੀ 'ਚ ਸਾਢੇ ਕੁ ਤਿੰਨ ਵਜੇ ਅਸੀਂ ਫਿਰ ਉਹ ਧਰਨੇ 'ਚ ਛੱਡ ਕੇ ਆਏ ਹਾਂ।
ਅੱਛਾ ਜੀ।
ਵੀ ਇਹਨਾਂ ਲੋਕਾਂ ਦਾ ਜਜ਼ਬਾ ਜਿਹੜਾ ਮਾਝਾ ਮਾਲਵਾ ਹੈ, ਇਹ ਸਾਰੇ ਰਲ ਕੇ ਦੁਆਬਾ ਹੈ, ਬੜੀ ਜੋਸ਼ ਨਾਲ ਲੜ ਰਿਹਾ ਤੇ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ, ਕਦੇ ਅਸੀਂ ਮੰਗਾਂ ਮਨਾ ਕੇ ਘਰ ਨੂੰ ਵਾਪਸ ਜਾਵਾਂਗੇ।
ਕਿੰਨੇ ਕੁ ਕਿਸਾਨ ਇੱਥੋਂ ਰੈਫਰ ਵੀ ਕਰਨੇ ਪਏ ਜਿਹੜੇ ਤੁਹਾਨੂੰ ਲੱਗਦਾ? ਤੁਸੀਂ ਪਹਿਲੇ ਦਿਨ ਤੋਂ ਇੱਥੇ ਲਗਾਤਾਰ ਬਣੇ ਹੋਏ ਹੋ?
ਹਾਂਜੀ ਹਾਂਜੀ, ਅਸੀਂ ਤੇਰਾਂ ਤਰੀਕ ਤੋਂ ਇੱਥੇ ਚੱਲ ਰਹੇ ਹਾਂ ਲਗਾਤਾਰ। ਇੱਥੋਂ ਘੱਟੋ ਘੱਟ ਚਾਲੀ ਪੰਜਾਹ ਜਿਹੜੇ ਮਰੀਜ਼ ਹੈ ਪੀ ਜੀ ਆਈ ਤੇ ਆਪਣਾ ਰਜਿੰਦਰਾ ਹਸਪਤਾਲ ਨੂੰ ਰੈਫਰ ਕਰੇ, ਕੱਲ੍ਹ ਵੀ ਰੈਫਰ ਕਰੇ। ਕਈ ਇਹੋ ਜਿਹੇ ਆ ਰਹੇ ਜਿਹੜੇ ਉੱਥੇ ਪੱਟੀਆਂ ਕਰਾ ਕੇ ਵਾਪਸ ਚਲੇ ਗਏ, ਪਰ ਉਹਨਾਂ ਦੀ ਤਕਲੀਫਾਂ ਆਉਣ ਲੱਗ ਗਈਆਂ, ਉਹ ਫਿਰ ਵਾਪਸ ਇੱਥੇ ਦਾਖਲ, ਕਈਆਂ ਨੂੰ ਰੈਫਰ ਕੀਤਾ, ਕਈਆਂ ਨੂੰ ਠੀਕ ਕਰਕੇ ਉਹਨਾਂ ਫਿਰ ਵਾਪਸ ਧਰਨੇ ਚਲੇ ਗਏ। ਇੱਥੋਂ ਮੰਨ ਲਓ ਜੇ ਜਿੰਨੇ ਬੰਦੇ ਆ, ਕੋਈ ਇੱਦਾਂ ਕੋਈ ਘਰ ਨੂੰ ਨਹੀਂ ਗਿਆ। ਆਹ ਤੁਸੀਂ ਦੇਖ ਸਕਦੇ ਸਾਹਮਣੇ ਬਜ਼ੁਰਗ ਬੈਠੇ ਆ, ਆਹ ਬਜ਼ੁਰਗ ਸਾਡੇ ਕੋਲ ਖੜ੍ਹੇ ਆ।
ਹਾਂ ਜੀ।
ਇਹ ਪਹਿਲਾਂ ਵੀ ਕਹਿੰਦੇ ਮੈਂ ਤੇਰਾਂ ਮਹੀਨਾ, ਇਹ ਤੇਰਾਂ ਮਹੀਨੇ ਪਹਿਲਾਂ ਵੀ ਕਹਿੰਦਾ ਮੈਂ ਧਰਨੇ 'ਚ ਰਹਿ ਕੇ ਗਿਆ, ਮੈਂ ਵਾਪਸ ਨਹੀਂ ਗਿਆ।
ਬਾਬਾ ਜੀ, ਆਪਣੇ ਬੈੱਡ ਤੇ ਆਰਾਮ ਕਰ ਲਓ ਤੁਸੀਂ।
ਹੁਣ ਵੀ ਇਹਦੇ ਸੱਟ ਲੱਗੀ, ਮੈਂ ਕੱਲ੍ਹ ਗਿਆ, ਮੈਂ ਬਾਪੂ ਤੈਨੂੰ ਘਰ ਭੇਜ ਦਿੰਦੇ, ਕਹਿੰਦਾ ਨਹੀਂ ਪੁੱਤਰ ਨਹੀਂ, ਕਹਿੰਦਾ ਮੈਂ ਠੀਕ ਹੋ ਗਿਆ, ਮੈਂ ਧਰਨੇ 'ਚ ਵਾਪਸ ਜਾਵਾਂਗਾ।
ਸੋ ਵੀਰ ਹੋਰਾਂ ਦੇ ਲੱਤ ਤੇ ਉੱਤੇ ਸੱਟ ਲੱਗੀ। ਬਈ ਕਿਵੇਂ ਇਹ ਸਾਰਾ ਕੁਝ ਹੋਇਆ, ਕਿੱਥੇ ਸੀ ਤੁਸੀਂ, ਕੀ ਵੱਜਿਆ ਇਹਦੇ ਉੱਤੇ ਜੀ?
ਬਾਈ ਅਸੀਂ ਨਾ ਉੱਥੇ ਸੇਵਾ ਕਰਦੇ ਪਏ ਸੀ ਜਲ ਦੀ, ਅਤੇ ਅੱਗੋਂ ਅੱਗੇ ਜਲ ਵਰਤਾਉਂਦੇ ਸਾਰੀਆਂ ਸੰਗਤਾਂ ਸੀਗੀਆਂ ਅਤੇ ਉੱਥੇ ਅੱਗੇ ਖੜ੍ਹੇ ਸੀਗੇ ਅਤੇ ਮੇਰੀ ਉੱਧਰ ਨੂੰ ਨਾ ਪਿੱਠ ਸੀਗੀ ਅਤੇ ਉਹਨਾਂ ਨੇ ਜਦੋਂ ਪਹਿਲਾਂ ਗੋਲਾਬਾਰੀ ਕੀਤੀ ਅਤੇ ਵਿੱਚੋਂ ਖੜ੍ਹ ਗਏ ਸੀਗੇ ਅਤੇ ਫਿਰ ਅਸੀਂ ਅਗਲੇ ਪਾਸੇ ਖੜ੍ਹੇ ਸੀਗੇ, ਮੇਰੀ ਉੱਧਰ ਪਿੱਠ ਸੀ, ਉਹਨਾਂ ਨੇ ਫਿਰ ਗੋਲੇ ਮਾਰਨੇ ਸ਼ੁਰੂ ਕਰਤੇ।
ਇਹ ਕਿੰਨੀ ਤਰੀਕ ਦੀ ਗੱਲ ਹੈ ਜੀ?
ਇਹ ਜੀ ਪਰਸੋਂ ਦੀ ਗੱਲ ਆ, ਸੋਲਾਂ ਤਰੀਕ ਦੀ, ਅਤੇ ਦੁਪਹਿਰੇ ਇੱਕ ਪਚਵੰਜਾ ਦੋ ਕੁ ਵਜੇ ਦਾ ਟਾਈਮ ਸੀਗਾ ਅਤੇ ਉਹਨਾਂ ਨੇ ਜਿੱਦਾਂ ਨਿਸ਼ਾਨਾ ਬੰਨ੍ਹ ਕੇ ਮਾਰਿਆ ਵਾ ਸਿੱਧਾ ਲੱਤ 'ਤੇ। ਇੱਕ ਤਾਂ ਦੂਜਾ ਹੁੰਦਾ ਆਪਣਾ ਅੱਥਰੂ ਗੈਸ ਵਾਲਾ ਹੈ ਨਾ, ਉਹਦਾ ਇਕੱਲਾ ਗੈਸ ਹੁੰਦਾ, ਉਹ 'ਚ ਬਲਾਸਟ ਨਹੀਂ ਹੁੰਦਾ ਹੋਣਾ। ਇਹ ਦੂਜਾ ਸੀਗਾ, ਉਹਨਾਂ ਨੇ ਸਿੱਧਾ ਲੱਤ 'ਤੇ ਵੱਜਦੇ ਸਾਰ ਉਹ ਨਾ ਆ ਕੇ ਜਦੋਂ ਲੱਗ ਲੱਤ 'ਤੇ ਡਿੱਗਿਆ ਵਾ, ਨਾਲ ਹੀ ਬਲਾਸਟ ਹੋਇਆ, ਨਾਲ ਹੀ ਉਹਨੇ ਲੱਤ ਤੋੜਤੀ ਦੋ ਜਗ੍ਹਾ ਤੋਂ।
ਤੁਹਾਡੀ ਹੁਣ ਫ੍ਰੈਕਚਰ ਹੋਇਆ, ਹੱਡੀ ਟੁੱਟੀ ਹੈ ਜੀ?
ਹੱਡੀ ਟੁੱਟੀ ਆ ਦੋ ਜਗ੍ਹਾ ਤੋਂ।
ਤੁਸੀਂ ਕਰ ਸੇਵਾ ਹੀ ਰਹੇ ਸੀ ਉੱਥੇ, ਜਲ ਵਰਤਾ ਰਹੇ ਸੀ, ਜਾਂ ਤੁਸੀਂ ਅੱਗੇ ਬਿਲਕੁਲ ਅੱਗੇ ਸੀਗੇ ਬਾਰਡਰ ਦੇ ਕੋਲ?
ਜਲ ਵੀ ਵਰਤਾ ਰਿਹਾ ਸੀਗਾ ਤਾਂ ਮੈਂ ਅੱਗੇ ਹੀ ਜਲ ਵਰਤਾ ਰਿਹਾ ਸੀਗਾ।
ਹੂੰ ਸੇਵਾ ਕਰ ਰਹੇ ਸੀ ਤੁਸੀਂ।
ਹਾਂਜੀ।
ਕਿਹੜਾ ਪਿੰਡ ਹੈ ਵੀਰੇ ਤੁਹਾਡਾ?
ਮੇਰਾ ਲੁਧਿਆਣਾ ਵੀਰ ਜੀ।
ਲੁਧਿਆਣੇ ਤੋਂ।
ਹਾਂਜੀ।
ਤੇ ਹੋਰ ਪਰਿਵਾਰ ਨੂੰ ਫਿਰ ਫਿਕਰ ਹੋਈ ਹੋਣੀ, ਪਰਿਵਾਰ ਵੀ ਇੱਥੇ ਤੁਹਾਡੇ ਨਾਲ?
ਹਾਂਜੀ, ਮਾਤਾ ਨੂੰ ਹਜੇ ਮੈਂ ਦੱਸਿਆ ਨਹੀਂ ਸੀਗਾ, ਵੈਸੇ ਹੀ ਕਹਿ ਤਾ ਜੀ ਮਾੜੀ ਮੋਟੀ ਗਿੱਟੇ 'ਤੇ ਥੋੜ੍ਹੀ ਜਿਹੀ ਲੱਗੀ ਆ, ਚੜ੍ਹਦੀ ਕਲਾ 'ਚ ਹੈ ਜੀ ਬਸ।
ਹੂੰ
ਹਾਂਜੀ।
ਹਾਂਜੀ, ਅੱਛਾ।
ਫਾਦਰ ਨਹੀਂ ਹੈਗਾ ਜੀ ਇਹਨਾਂ ਦਾ, ਇਹ ਇਕੱਲੇ ਹੀ ਆ ਜੀ, ਉਹੀ ਕਮਾਉਂਦੇ ਉਹੀ ਖਾਂਦੇ ਨੇ ਜੀ। ਇਹ ਪ੍ਰਾਈਵੇਟ ਸਰਵਿਸ ਕਰਦੇ, ਇਹਨਾਂ ਦਾ ਫਾਦਰ ਵੀ ਨਹੀਂ ਹੈਗਾ, ਨਾ ਇਹਨਾਂ ਕੋਲ ਜ਼ਮੀਨ ਹੈ।
ਸਾਡਾ ਇਹ ਦੋਸਤ ਹੈਗਾ ਜੀ, ਇਹ ਸਾਡਾ ਦੋਸਤ। ਅਸੀਂ ਜਦੋਂ ਪੱਟੀ ਸ਼ਹਿਰ ਤੋਂ ਚੱਲੇ ਹਾਂ ਜੀ ਤੇ ਇਹਦੇ ਮਾਸੀ ਦਾ ਲੜਕਾ ਨਾਲ ਜੀ, ਇਹ ਕਹਿੰਦੇ ਇਹਨੂੰ ਕਾਲ ਕੀਤੀ ਕਿ ਜਾਣਾ, ਇਹ ਕਹਿੰਦਾ ਕਿ ਜ਼ਰੂਰ ਮੈਂ ਜਾਣਾ ਹੀ ਜਾਣਾ। ਸਾਡੇ ਨਾਲ ਚੱਲਿਆ ਸੀ, ਦੋ ਦਿਨ ਵਧੀਆ ਰਿਹਾ ਤੇ ਤੀਸਰੇ ਦਿਨ ਆ ਕੇ ਇਹਦੇ ਮਤਲਬ ਕਿ ਸੱਟ ਲੱਗੀ ਹੈ ਜੀ, ਦੋ ਥਾਂ ਤੋਂ ਇਹਦੀ ਹੱਡੀ ਫ੍ਰੈਕਚਰ ਹੋਈ ਆ ਜੀ। ਤੇ ਇਸ ਦਾ ਮਤਲਬ ਕਿ ਮਦਰ ਹੀ ਹੈ ਇਕੱਲੇ, ਸਿਸਟਰ ਬ੍ਰਦਰ ਨਹੀਂ ਹੈ ਤੇ ਨਾ ਫਾਦਰ ਸਾਹਿਬ ਹੈ। ਇੱਕ ਜੋਬ ਕਰਦਾ ਹੈ ਆਪਣੀ ਇਹ ਟੈਕਸੀ ਸਟੈਂਡ ਤੇ, ਸੱਤ ਅੱਠ ਹਜ਼ਾਰ ਦੀ ਜੋਬ ਕਰਦਾ ਹੈ ਵੀਰ। ਤੇ ਮਤਲਬ ਕਿ ਇਹਨੂੰ ਅਸੀਂ ਜਦੋਂ ਲੈ ਕੇ ਆਏ, ਬਾਅਦ ਵਿੱਚ ਇਹਨੇ ਸਾਨੂੰ ਸਾਰੀ ਕਹਾਣੀ ਰਾਜ ਦੱਸਤੀ ਕਿ ਇੱਦਾਂ ਇੱਦਾਂ ਮੈਂ ਜੋਬ ਕਰਦਾ ਸੀਗਾ।
ਬਾਈ, ਤੁਹਾਡੇ ਕੋਲ ਤਾਂ ਜ਼ਮੀਨ ਵੀ ਨਹੀਂ ਹੈਗੀ ਇਹ ਕਹਿੰਦੇ, ਫਿਰ ਤੁਸੀਂ ਫਿਰ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ। ਤੁਹਾਡਾ ਕੀ ਅੰਦਰ ਮਨ ਦੇ ਵਿੱਚ ਖਿਆਲ ਸੀ ਕਿ ਇਸ ਮੈਂ ਇੱਥੇ ਸ਼ਾਮਲ ਹੋਣਾ ਹੈ?
ਵੀਰ ਜੀ, ਫਿਰ ਜਦ ਪੰਜਾਬ ਦੀ ਲੜਾਈ ਆ ਤਾਂ ਫਿਰ ਆਪ ਨੂੰ ਲੜਨੀ ਪੈਣੀ ਆ। ਅੱਗੇ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ, ਜੇ ਨਹੀਂ ਸਾਥ ਦੇਵਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਅੱਜ ਇੱਕ ਲੜਾਈ ਹਾਰਾਂਗੇ, ਕੱਲ੍ਹ ਨੂੰ ਦੂਜੇ ਪਾਸੇ ਧੱਕਾ ਕਰਨਗੇ। ਸੋ ਆਪਾਂ ਨੂੰ ਲੜਨਾ ਤਾਂ ਪੈਣਾ, ਲੜਾਈ ਤੋਂ ਬਿਨਾਂ ਕੋਈ ਹੱਲ ਹੈ ਨਹੀਂ। ਹਾਂਜੀ।
ਤੇ ਤੁਸੀਂ ਫਿਰ ਹੁਣ ਇਹ ਜੋ ਹੋਇਆ ਇਹਦਾ ਫਿਰ ਅਪੀਲ ਕਰਦੇ ਹੋ ਲੋਕਾਂ ਨੂੰ, ਅਪੀਲ ਕਰਨੀ ਚਾਹੀਦੀ ਹੈ ਵੀ ਤੁਹਾਡੀ ਮਦਦ, ਕਿੱਦਾਂ ਦਾ ਕੰਮ ਤੁਸੀਂ ਕਰਦੇ ਸੀ, ਕੀ ਕਰਦੇ ਸੀ, ਕੀ ਸਹਾਇਤਾ ਤੁਹਾਡੀ ਕੀਤੀ ਜਾ ਸਕਦੀ ਲੋਕਾਂ ਦੇ ਵੱਲੋਂ?
ਸਹਾਇਤਾ ਤਾਂ ਬਾਬਾ ਜੀ ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾ, ਬਸ ਇੰਨਾ ਵੀ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚਣ ਅਤੇ ਆਪਣੀ ਲੜਾਈ ਨੂੰ ਜਾਰੀ ਰੱਖਣ ਅਤੇ ਆਪਾਂ ਜਿੱਤ ਕੇ ਜਾਣਾ ਵਾ ਅਤੇ ਬਸ।
ਹੂੰ ਕੋਈ ਤੁਹਾਡੇ ਕੋਲ ਇੱਥੇ ਹਾਲ ਚਾਲ ਪੁੱਛਣ ਦੇ ਲਈ ਤੁਹਾਡਾ ਆਇਆ ਜਾਂ ਫਿਰ? ਹਾਂਜੀ, ਕੌਣ ਆਇਆ?
ਹਾਂਜੀ, ਸਾਰੇ ਆਪਣੇ ਉਹ ਬਹੁਤ ਆ ਰਹੇ ਨੇ ਵੀਰ ਭਰਾ ਹੁਣੇ, ਫੋਨ ਵੀ ਬਹੁਤ ਆ ਰਹੇ ਨੇ ਅਤੇ ਆਪਣੇ ਜਥੇਬੰਦੀਆਂ ਵੀ ਸਭਰਾਵਾਂ ਵਾਲੀਆਂ।
ਪਰ ਜਥੇਬੰਦੀਆਂ ਤੋਂ ਇਲਾਵਾ ਸਰਕਾਰਾਂ ਜਿਹੜੀਆਂ ਹੁੰਦੀਆਂ ਉਹ ਉਹਨਾਂ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੇ ਲਈ, ਤਾਂ ਸਰਕਾਰਾਂ ਦੇ ਵਿੱਚੋਂ ਵੀ ਕੋਈ ਤੁਹਾਡੇ ਕੋਲ ਪਹੁੰਚੇ, ਕੋਈ ਵਿਧਾਇਕ ਜਾਂ ਕੋਈ ਚੁਣੇ ਹੋਏ ਨੁਮਾਇੰਦੇ?
ਸਰਕਾਰਾਂ ਦੇ ਵਿੱਚੋਂ ਜੀ ਇੱਥੇ ਕੋਈ ਨਹੀਂ ਪਹੁੰਚਿਆ ਅਤੇ ਆਪਣੇ ਜਥੇਬੰਦੀਆਂ ਵਾ ਅਤੇ ਹੋਰ ਆਪਣੇ ਭੈਣ ਭਰਾ, ਵੀਰ ਭਰਾ, ਮਾਤਾ, ਬਜ਼ੁਰਗ, ਉਹ ਸਭ ਆਪਣੇ ਕੋਲ ਹੀ ਨੇ ਅਤੇ ਬਸ, ਪਰ ਸਰਕਾਰਾਂ ਵਿੱਚੋਂ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਹੂੰ ਹੂੰ ਆਪਣਾ ਕੋਈ ਸੰਪਰਕ ਨੰਬਰ ਦੇਣਾ ਚਾਹੋਗੇ, ਕੋਈ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ ਕਰ ਸਕੇ ਇਸ ਤੋਂ ਬਾਅਦ, ਤਾਂ ਕਿ ਤੁਹਾਡਾ ਦੇਖਭਾਲ ਕੀਤੀ ਜਾ ਸਕੇ ਜਦੋਂ ਤੱਕ ਠੀਕ ਨਹੀਂ ਹੁੰਦਾ?
ਹਾਂਜੀ, ਨੰਬਰ ਮੇਰਾ ਜੀ nine five zero one three double two seven six two.
ਕੀ ਨਾਂ ਤੁਹਾਡਾ?
Amritpal Singh.
ਸੋ ਬਿਲਕੁਲ ਵੀਰ ਅੰਮ੍ਰਿਤਪਾਲ ਸਿੰਘ ਹੈ, ਜਿਨ੍ਹਾਂ ਦੇ ਉੱਤੇ ਇਹ ਗੋਲਾ ਲੱਗਦਾ ਲੱਤ ਦੇ ਉੱਤੇ ਤੇ ਦੋ ਥਾਂ ਤੋਂ ਲੱਤ ਫ੍ਰੈਕਚਰ ਹੋਈ। ਹੁਣ ਇਹ ਆਪਰੇਟ ਹੋਇਆ ਜੀ ਇਹਦਾ?
ਹਾਂਜੀ, ਇਹਦਾ ਕੱਲ੍ਹ ਆਪਰੇਟ ਹੋਇਆ ਸੀਗਾ।
ਹੂੰ ਕੀ ਰੋਡ ਪਈ ਹੈ ਵਿੱਚ?
ਨਹੀਂ, ਰੋਡ ਤਾਂ ਨਹੀਂ ਪਈ, ਕੱਲ੍ਹ ਨਾ ਉਹ ਬਲੱਡ ਜ਼ਿਆਦਾ ਆ ਰਿਹਾ ਸੀਗਾ ਅਤੇ ਉਹਨਾਂ ਨੇ ਫਿਰ ਰੋਡ ਪਾਈ ਨਹੀਂ ਗੀ ਅਤੇ ਉੱਦਾਂ ਹੀ ਕਰਤਾ ਸੀ ਆਪਰੇਸ਼ਨ। ਬਾਕੀ ਡਾਕਟਰ ਸਾਹਿਬ ਕਹਿੰਦੇ ਸੀ ਵੀ ਅਰਦਾਸਾਂ ਹੋਈਆਂ ਵਾ ਹੈ ਨਾ ਜਿਵੇਂ ਸੰਗਤਾਂ ਦੀਆਂ, ਅਤੇ ਆਪਰੇਸ਼ਨ ਬਹੁਤ ਵਧੀਆ ਹੋ ਗਿਆ।
ਹੂੰ
ਕਹਿੰਦੇ ਵੀ ਹੋ ਸਕਦਾ ਵੀ ਹੁਣ ਜੇ ਇੱਦਾਂ ਹੀ ਆਪਣੀ ਹੱਡੀ ਜੁੜ ਗਈ ਅਤੇ ਕਹਿੰਦੇ ਵੀ ਫਿਰ ਹੋ ਸਕਦਾ ਰੋਡ ਪਾਉਣ ਦੀ ਵੀ ਲੋੜ ਨਾ ਪਵੇ।
ਹੂੰ ਜਲਦ ਕਿੰਨੇ ਸਮੇਂ ਦੇ ਵਿੱਚ ਇਹ ਠੀਕ ਹੋਣ ਦੇ ਆਸਾਰ ਹੈ?
ਇਹ ਜੀ ਡੇਢ ਦੋ ਮਹੀਨੇ, ਤਿੰਨ ਮਹੀਨੇ ਤਾਂ ਲੱਗ ਹੀ ਜਾਣੇ ਆ।
ਇੰਨਾ ਕੀ ਹੈਗਾ।
ਹਾਂਜੀ ਹਾਂਜੀ।
ਸੋ ਬਿਲਕੁਲ ਵੀਰ ਹੋਰੀ ਚੜ੍ਹਦੀ ਕਲਾ 'ਚ ਬਾਈ, ਚੜ੍ਹਦੀ ਕਲਾ ਚੋਂ।
ਹਾਂਜੀ ਹਾਂਜੀ, ਪੂਰੇ ਜੀ।
ਹੂੰ।
ਹਾਂਜੀ।
ਸੋ ਵੀਰ ਹੋਰੀ ਚੜ੍ਹਦੀ ਕਲਾ 'ਚ, ਨਾਲ ਬਾਪੂ ਜੀ ਬੈਠੇ ਆ। ਹਾਲਾਂਕਿ ਸੈਂਕੜਿਆਂ ਦੀ ਗਿਣਤੀ ਵਿੱਚ ਜ਼ਖਮੀ ਇੱਥੇ ਆਏ। ਬਾਬਾ ਜੀ, ਇਹ ਕਿਵੇਂ ਹੁੰਦਾ, ਤੁਸੀਂ ਕਿੱਥੇ ਸੀ?
shambu boder 'ਤੇ ਡਿਊਟੀ 'ਤੇ ਸੀ।
ਹੂੰ।
ਉੱਥੇ ਜਦੋਂ ਖਾ ਕਾ ਕੱਸ ਪਿਆ, ਧੱਕੋ ਧੱਕੀ ਹੋਈ ਨਾ, ਧੱਕੋ ਧਮੱਕੀ ਹੋਏ ਤੇ ਮੇਰੇ ਪ ਧੱਕਾ ਵੱਜਿਆ ਤੇ ਪੱਥਰ 'ਤੇ ਆ ਹੱਥ ਵੱਜਿਆ, ਪੱਥਰ ਤੋਂ ਪਾੜ ਗਿਆ, ਇੱਥੇ ਟਾਂਕੇ ਲੱਗੇ ਹੁਣ।
ਅੱਛਾ ਜੀ।
ਪਰ ਅਸੀਂ ਜੱਦੋ ਜਹਿਦ ਕਰਦੇ ਆਉਂਦੇ ਹਾਂ, ਨਸਲਾਂ ਦਾ ਅਤੇ ਫਸਲਾਂ ਦਾ ਸਾਡਾ ਕੰਮ ਆ, ਸਾਨੂੰ ਕਰਨਾ ਹੀ ਪੈਣਾ। ਅਤੇ ਜੇ ਨਾ ਕਰਾਂਗੇ ਤਾਂ ਇਹ ਸਾਡਾ ਗੁਰੂ ਸਾਹਿਬ ਦੀ ਧਰਤੀ ਆ, ਅਸੀਂ ਆਪਦੀ ਧਰਤੀ ਨਹੀਂ ਛੱਡਾਂਗੇ। ਬੰਦੇ ਬਹਾਦਰ ਨੇ ਲੈ ਕੇ ਦਿੱਤੀ ਆ ਕੁਰਬਾਨੀਆਂ ਨਾਲ, ਅਤੇ ਅਸੀਂ ਕੁਰਬਾਨੀਆਂ ਕਰਕੇ ਇਹ ਚੀਜ਼ ਨਹੀਂ ਛੱਡਾਂਗੇ ਆਪਦੀ ਧਰਤੀ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ। ਬਾਬਾ ਜੀ, ਪਰ ਤੁਹਾਡੀ ਉਮਰ ਬੜੀ ਵਡੇਰੀ ਆ, ਇਹ ਇਹ ਤੁਸੀਂ
ਗੁਰੂ ਸਾਹਿਬ ਨੇ ਕਿਰਪਾ ਕੀਤੀ, ਤੰਦਰੁਸਤੀ ਹੈ, ਸਤਾਰਾਂ ਜੀ ਆ, ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ ਆ, ਬਾਣੀ ਪੜ੍ਹਦੇ ਆ, ਪਾਠੀ ਗ੍ਰੰਥੀ ਆ, ਪੰਜ ਜੀ ਬਾਹਰ ਵੀ ਗਏ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਅਤੇ ਗੁਰੂ ਸਾਹਿਬ ਦਾ ਨਾਂ ਲੈਣੇ ਅਤੇ ਤੰਦਰੁਸਤ ਆ। ਮੈਨੂੰ ਬਾਬਾ ਸੀਗਾ ਕਾਰ ਸੇਵਾ ਵਾਲੇ ਕਰਨੈਲ ਸਿੰਘ ਬਾਬਿਆਂ ਦੇ, ਬਾਬਾ ਤੂੰ ਤਗੜਾ ਹੈ ਜੇ ਕੰਮ ਕਰਦਾ। ਮੈਂ ਮਹਾਰਾਜ ਦੀ ਕਿਰਪਾ ਨਾਲ ਹੀ ਤੁਰਿਆ ਫਿਰ।
ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਅਠੱਤਰ।
ਅਠੱਤਰ ਸਾਲ।
ਹਾਂਜੀ।
ਅਠੱਤਰ ਸਾਲ। ਤੁਸੀਂ ਤੁਹਾਨੂੰ ਲੱਗਿਆ ਨਹੀਂ ਵੀ ਇਹ ਤਾਂ ਕੰਮ ਬਹੁਤ ਅੱਗੇ ਖਰਾਬ ਆ, ਰੋਕਾਂ ਲੱਗੀਆਂ ਹੋਈਆਂ, ਅੱਗੇ ਕਿੱਦਾਂ ਲੰਘ ਕੇ ਜਾਵਾਂਗੇ?
ਅਸੀਂ ਖਰਾਬਾਂ ਨੂੰ ਕੀ ਜਾਣਦੇ, ਸਾਡੇ ਗੁਰੂ ਸਾਹਿਬ ਜਿਹੜੇ ਬੱਚੇ ਵਾਰ 'ਤੇ ਅਸੀਂ ਪਰਵਾਹ ਨਹੀਂ ਕੀਤੀ ਉਹਨਾਂ ਉਹਨਾਂ ਗੁਰੂ ਸਾਹਿਬਾਂ ਨੇ, ਅਤੇ ਅਸੀਂ ਵੀ ਪਰਵਾਹ ਨਹੀਂ ਕਰਨੀ ਇਸ ਗੱਲ ਦੀ। ਦਿੱਲੀ ਵੀ ਬੈਠੇ ਰਹੇ ਸਾਲ, ਪਰ ਇਹਨਾਂ ਨੇ ਸਰਕਾਰਾਂ ਨੇ ਸਾਨੂੰ ਤੰਗ ਕੀਤਾ। ਇਹ ਜਿਹੜੀਆਂ ਮੰਨੀਆਂ ਮੰਗਾਂ ਉਹ ਮੰਨਦੇ ਨਹੀਂ। ਹੁਣ ਦੁਬਾਰੇ ਫੇਰ ਆ ਗਏ ਹਾਂ, ਹੁਣ ਅਸੀਂ ਸਿੱਟਾ ਕੱਢ ਕੇ ਜਾਵਾਂਗੇ।
ਤੇ ਹੁਣ ਤੁਹਾਨੂੰ ਕਦੋਂ ਘਰ ਭੇਜ ਦੇਣਗੇ?
ਅਸੀਂ ਅਸੀਂ ਘਰੇ ਜਾਣਾ ਨਹੀਂ ਜਿੰਨਾ ਤੱਕ ਫੈਸਲਾ ਨਹੀਂ ਹੁੰਦਾ। ਜਾਂ
ਘਰੇ ਜਾਣਾ ਨਹੀਂ ਤੁਸੀਂ ਜ਼ਖਮੀ ਹਾਲਤ ਦੇ ਵਿੱਚੋਂ, ਹੁਣ ਹੁਣ ਤਾਂ ਘਰੇ ਜਾਣਾ ਪੈਣਾ, ਕਿੱਥੇ ਜਾਓਗੇ ਫਿਰ?
ਤਾਰੂ ਸਿੰਘ ਦਾ ਖੁਰਪੀ ਲੈ ਗਈ ਸੀ, ਉਹ ਨਾਲ ਹੀ ਲੈ ਗਏ। ਜਾਗ ਜਿਹਨੇ ਜ਼ਖਮੀ ਕੀਤਾ, ਪੁੱਤ ਨਾਲ ਲਿਜਾਊਂ ਤੈਨੂੰ, ਇਹਨੂੰ ਮੋਦੀ ਨੂੰ ਨਾਲ ਲਿਜਾਵਾਂਗੇ।
ਹੂੰ। ਤੁਸੀਂ ਹੁਣ ਫੇਰ ਧਰਨੇ 'ਚ ਜਾਓਗੇ?
ਜਾਵਾਂਗੇ, ਜਾਵਾਂਗੇ ਬਿਲਕੁਲ। ਅਸੀਂ ਠੀਕ ਠਾਕ, ਮਹਾਰਾਜ ਨੇ ਕਿਰਪਾ ਕੀਤੀ ਸਾਨੂੰ, ਡਾਕਟਰ ਸਾਹਿਬਾਂ ਨੇ, ਸੇਵਾ ਵਾਲਿਆਂ ਨੇ ਸਾਨੂੰ ਤਗੜੇ ਕਰਤਾ ਅਤੇ ਅਸੀਂ ਫਿਰ ਉੱਥੇ ਜਾ ਕੇ ਬਹਿ ਜਾਂਗੇ।
ਕਿੰਨੇ ਟਾਂਕੇ ਲੱਗੇ ਜੀ ਹੱਥਾਂ ਦੇ ਉੱਤੇ?
ਅੱਠ ਅੱਠ ਤੱਕ।
ਅੱਠ ਅੱਠ ਦੋਨੇ ਪਾਸੇ ਜੀ?
ਹਾਂ, ਨਹੀਂ, ਇੱਕ ਪਾਸੇ ਘੱਟ ਹੈ, ਇੱਧਰ ਇੱਧਰ ਜ਼ਿਆਦੇ।
ਇੱਕ ਪਾਸੇ ਘੱਟ ਹੈ।
ਹਾਂਜੀ ਹਾਂ, ਠੀਕ ਠੀਕ ਠਾਕ ਆ, ਕੋਈ ਗੱਲ ਨਹੀਂ, ਇਹੋ ਗੱਲ ਹੈ ਜੀ।
ਅੱਛਾ ਜੀ। ਸੋ ਇਹ ਚੜ੍ਹਦੀ ਕਲਾ ਹੈ ਪੰਜਾਬ ਦੀ। ਸੰਘਰਸ਼ ਪੰਜਾਬ ਦੇ ਹਮੇਸ਼ਾ ਹਿੱਸੇ ਰਿਹਾ, ਹਮੇਸ਼ਾ ਸੰਘਰਸ਼ ਕਰਦੇ ਰਹੇ। ਤੁਹਾਡੀ ਉਮਰ ਵ- ਵਡੇਰੀ ਆ, ਤੇ ਕਿੰਨੇ ਕੁ ਮੋਰਚੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖੇ ਆ?
ਮੈਂ ਸੰਤਾਂ ਦੇ ਨਾਲ ਵੀ ਮਹਾਰਾਜ ਕਿਰਪਾ ਹੋਈ ਆ, ਉਹ ਵੀ ਸੰਘਰਸ਼ ਵੇਖਿਆ।
ਬਰਗਾੜੀ ਸਾਹਿਬ ਬਰਗਾੜੀ ਸਾਹਿਬ ਰਹੇ ਹਾਂ, ਬੇਅਬਦੀ ਹੋਈ ਆ, ਛੇ ਮਹੀਨੇ ਉੱਥੇ ਵੀ ਰਹੇ ਹਾਂ, ਪਰ ਗਦਾਰੀ ਗਦਾਰ ਕਰ ਜਾਂਦੇ ਵਿੱਚੋਂ, ਸਾਡੇ ਆਪਣੇ ਸਾਨੂੰ ਆਪ ਨੂੰ ਮਾਰਦੇ ਆ ਤੇ ਨਹੀਂ ਅਸੀਂ ਮਰਦੇ ਨਹੀਂ। ਤੇ ਹੁਣ ਅਸੀਂ ਆਪਦਿਆਂ ਨੂੰ ਵੀ ਸੂਤ ਕਰ ਲਾਂਗੇ ਜਦੋਂ ਤੇ ਇਹ ਗੱਲ ਹੋਈ ਤਾਂ, ਤੇ ਅਸੀਂ ਆਪਦਾ ਜੰਗ ਜਿੱਤਣਾ ਹੀ ਜਿੱਤਣਾ। ਗੁਰੂਆਂ ਸਾਹਿਬਾਂ ਨੇ ਚੌਦਾਂ ਲੜਾਈਆਂ ਲੜੀਆਂ ਸੀ, ਜਿਹੜੇ ਰਾਜੇ ਛਡਾਏ ਸੀ ਉਹ ਫਿਰ ਗੁਰੂ ਸਾਹਿਬ ਦੇ ਨਾਲ ਲੜਾਈਆਂ ਕਰਦੇ ਰਹੇ, ਪਰ ਗੁਰੂ ਸਾਹਿਬ ਹਰੇ ਨਹੀਂ, ਜੰਗਾਂ ਜਿੱਤ ਕੇ ਛੱਡੀਆਂ ਚੌਦਾਂ ਚੌਦਾਂ ਜੰਗਾਂ। ਅਸੀਂ ਕਿਵੇਂ ਪਛਾੜ ਜਾਂਗੇ? ਸਾਡਾ ਮਾਂ ਪਿਓ ਸੀਗੇ ਜਿਹੜੇ ਜੰਗਾਂ ਜਿੱਤਦੇ ਰਹੇ ਆ, ਤੇ ਅਸੀਂ ਅਸੀਂ ਵੀ ਜਿੱਤਾਂਗੇ।
ਤੇ ਹੁਣ ਤੁਹਾਨੂੰ ਲੱਗਦਾ ਨਹੀਂ ਵੀ ਅੱਗੇ ਤਾਂ ਬਰੋਕਾਂ ਬਹੁਤ ਲੱਗੀਆਂ ਹੋਈਆਂ, ਉਹਨਾਂ ਨੂੰ ਲੰਘ ਕੇ ਜਾਣਾ ਬਹੁਤ ਮੁਸ਼ਕਲ ਹੋ ਸਕਦਾ ਉੱਥੋਂ?
ਉਹ ਤਾਂ ਉਹ ਤਾਂ ਸਿੰਘਾਂ ਦੇ ਸਿਰਹਾਣੇ ਹੀ ਆ, ਸਿਰਹਾਣਾ ਚੱਕ ਕੇ ਪਾਸੇ ਰੱਖਦੇ, ਐਂ ਰੱਖ ਦਿਆਂਗੇ। ਇਹ ਤਾਂ ਨਹੀਂ ਕੋਈ ਸਾਨੂੰ ਬੇਪਰਵਾਹੀ, ਸਾਨੂੰ ਕੋਈ ਗੱਲ ਨਹੀਂ ਜੇ ਇੱਥੇ ਰੱਖੀ ਜਾਣ। ਅੱਗੇ ਦਿੱਲੀ ਵੀ ਰੱਖੀਆਂ ਸੀਗੀਆਂ, ਅਸੀਂ ਉੱਥੇ ਵੀ ਦਿੱਲੀ ਲੰਘ ਕੇ ਗਏ ਹਾਂ, ਆਰਾਮ ਨਾਲ ਰਹੇ ਅਸੀਂ। ਪਰ ਜਿਹੜੀਆਂ ਹੁਣ ਉਹ ਗੱਲਾਂ ਕਰਦੇ ਆ ਉਹ ਨਹੀਂ ਹੋਣੀਆਂ। ਮੀਟਿੰਗਾਂ ਸਾਲ ਸਾਲ ਭਰ ਮੀਟਿੰਗਾਂ ਕਰੀ ਜਾਣਗੇ। ਹੁਣ ਤਾਂ ਅਸੀਂ ਇੱਕ ਦੋਹਾਂ ਮੰਗਾਂ ਮੀਟਿੰਗਾਂ 'ਚ ਹੀ ਗੱਲ ਨਿਬੇੜ ਦੇਣੀ ਆ। ਜੇ ਮਹਾਰਾਜ ਕਿਰਪਾ ਕਰੇ ਸਿੰਘਾਂ ਉੱਤੇ ਜਾਂ ਜਥੇਬੰਦੀਆਂ ਉੱਤੇ ਵੀ ਜਾਂ ਇੱਧਰ ਜਾਂ ਉੱਧਰ।
ਤੁਸੀਂ ਕਿੱਦਾਂ ਦੇਖਦੇ ਹੋ ਜੀ ਇਹਨਾਂ ਦੇ ਜਜ਼ਬੇ ਨੂੰ? ਬੜਾ ਜਜ਼ਬੇ ਵਾਲੀ ਗੱਲਾਂ।
ਇਹਨਾਂ ਬਾਪੂ ਦਾ ਜਜ਼ਬਾ ਦੇਖ ਕੇ ਮੈਨੂੰ ਕੱਲ੍ਹ ਦਾ ਇੰਨਾ ਹੌਸਲਾ ਮਿਲ ਰਿਹਾ। ਸਾਨੂੰ ਇਹਨਾਂ ਵੀ ਇਹੋ ਜਿਹੇ ਬਜ਼ੁਰਗਾਂ ਦੀ ਬਹੁਤ ਲੋੜ ਹੈ ਵੀ ਦਸਵੇਂ ਪਾਤਸ਼ਾਹ ਦੀ ਇਹਨਾਂ ਦੇ ਇੰਨੀ ਕਿਰਪਾ ਵੀ ਮੈਂ ਇੰਨਾ ਇਹਨਾਂ ਤੋਂ ਭਾਵੁਕ ਹੋ ਰਿਹਾ। ਅਸੀਂ ਇਹਨਾਂ ਕੋਲ ਵਾਰ-ਵਾਰ ਆਉਂਦੇ, ਇਹਨਾਂ ਤੋਂ ਆਸ਼ੀਰਵਾਦ ਲੈਂਦੇ, ਬਾਪੂ ਸਾਡੇ 'ਤੇ ਕਿਰਪਾ ਕਰੋ ਕਿ ਅਸੀਂ ਵੀ ਇੱਦਾਂ ਦੇ ਅੱਗੇ ਜੰਗ ਲੜਦੇ ਰਹੀਏ।
ਤੇ ਤੁਸੀਂ ਗੱਲਾਂ ਕਰਦੇ ਸੀ ਕਿ ਇਹ ਇਹ ਇੱਥੇ ਸਾਰਾ ਮਾਝਾ ਖੜਾ ਹੈ ਆ ਕੇ, ਕਿੱਦਾਂ ਦੀ ਦਲੇਰੀ ਤੁਸੀਂ ਦੇਖੀ ਹੈ ਇੱਥੇ ਜਦੋਂ ਸੌ ਦੇ ਕਰੀਬ ਬੰਦਾ ਇੱਥੇ ਆਇਆ? ਕਿ ਕਿਸੇ ਨੇ ਹਾਈ ਕੁਰਲਾਟ ਵੀ ਕੀਤੀ ਜਾਂ ਕਿੱਦਾਂ ਦਾ ਮਾਹੌਲ ਸੀ ਜਦੋਂ ਇੱਥੇ ਆਏ ਆ ਕਿਸਾਨ?
ਮੈਂ ਇੱਥੇ ਆ ਕੇ ਦੇਖਿਆ, ਸਭ ਨੂੰ ਪਹਿਲਾਂ ਵੀ ਜਿੰਨੇ ਵੀ ਮਾਝੇ ਦੇ ਬਜ਼ੁਰਗ ਲੋਕ ਆਏ, ਇਹਨਾਂ ਨੂੰ ਪੁੱਛਿਆ, ਬਾਪੂ ਤੁਹਾਡੇ ਇੰਨੀ ਸਾਡੇ ਕਿਸੇ ਨੇ ਆਏ ਨਹੀਂ। ਹਰ ਇੱਕ ਬੰਦੇ ਨੇ ਚੜ੍ਹਦੀ ਕਲਾ ਜੈਕਾਰੇ ਛੱਡੇ ਆ ਅਤੇ ਮੋਦੀ ਸਰਕਾਰ ਦੇ ਕਿਸਾਨ ਏਕਤਾ ਦੇ ਨਾਅਰੇ ਲਾਏ ਇਹਨਾਂ ਲੋਕਾਂ ਨੇ। ਜਦੋਂ ਇਹਨਾਂ ਨੂੰ ਪੁੱਛਿਆ, ਪ੍ਰੈਸ ਵਾਲੇ ਬੜੇ ਵੀਰ ਆਏ ਬਾਹਰ ਤਾਮਿਲਨਾਡੂ ਦੇ, ਦਿੱਲੀ ਤੋਂ, ਕੇਰਲਾ ਤੋਂ ਪ੍ਰੈਸ ਮੀਡੀਆ ਇੱਥੇ ਹਸਪਤਾਲ 'ਚ ਆਇਆ, ਅੱਜ ਵੀ ਆਏ ਆ। ਉਹਨਾਂ ਨੂੰ ਇਹਨਾਂ ਬਜ਼ੁਰਗਾਂ ਨੂੰ, ਹੋਰ ਬਜ਼ੁਰਗਾਂ ਨੂੰ ਵੀ ਪੁੱਛਿਆ ਜਿਨ੍ਹਾਂ ਦੇ ਛੁੱਟੀ ਹੋ ਗਈ ਵੀ ਤੁਸੀਂ ਹੁਣ ਘਰ ਨੂੰ ਜਾਓਗੇ, ਉਹ ਕਹਿੰਦੇ ਬਿਲਕੁਲ ਨਹੀਂ। ਅੱਜ ਇੱਕ ਬਜ਼ੁਰਗ ਆਇਆ, ਜਦੋਂ ਉਹ ਅੱਸੀ ਪਚਾਸੀ ਸਾਲ ਦਾ, ਉਹਦੀ ਬਾਂਹ ਟੁੱਟੀ, ਚਾਰ ਦਿਨ ਹੋ ਗਏ, ਪਰ ਉਹ ਅੱਜ ਪਲਾਸਟਰ ਕਰਾ ਕੇ ਮੈਨੂੰ ਕਹਿੰਦਾ, ਪੁੱਤਰਾ ਮੈਨੂੰ ਧਰਨੇ 'ਚ ਛੱਡ ਗਿਆ। ਮੈਂ ਆਪਣੇ ਦੋਸਤਾਂ ਨੂੰ ਗੱਡੀ ਉਹਨਾਂ ਦੀ ਲੈ ਕੇ ਉਹਨਾਂ ਨੂੰ ਧਰਨੇ 'ਚ ਭੇਜਿਆ। ਮੈਂ ਇਹਨਾਂ ਕੁਰਬਾਨ ਜਾਨਾ, ਨਮਸਕਾਰ ਕਰਦਾ ਹਾਂ ਇਹੋ ਜਿਹੇ ਬਜ਼ੁਰਗਾਂ ਨੂੰ ਜਿਹੜੇ ਕਿ ਇਸ ਉਮਰ ਦੇ ਵਿੱਚ ਵੀ ਇੰਨੇ ਯੋਧੇ ਹੈ, ਲੜਾਈਆਂ ਲੜਦੇ। ਗੁਰੂ ਸਾਹਿਬ ਦੇ ਚਰਨਾਂ ਦੇ ਅਰਦਾਸ ਬੇਨਤੀ ਇਹੀ ਕਰਦੇ, ਮਹਾਰਾਜ ਸਿੱਖੀ ਪੰਥ ਨੂੰ ਚੜ੍ਹਦੀ ਕਲਾ ਰੱਖੀ, ਤੇਰਾ ਸਿੱਖੀ ਪੰਥ ਪੈਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਵੀਰ ਹੈਗੇ ਆ। ਬਈ ਤੁਹਾਡੇ ਕਿੱਥੇ ਸੱਟ ਲੱਗੀ ਹੈ ਤੇ ਕਿ ਅੱਛਾ, ਇਹ ਕੀ ਵੱਜਿਆ ਤੁਹਾਡੇ?
ਰਬੜ ਵਾਲੀ ਗੋਲੀ ਲੱਗੀ ਹੈ ਜੀ।
ਅੱਛਾ ਜੀ, ਤੁਹਾਡੇ ਬੁੱਲ ਤੇ ਵੀ ਕੁਛ
ਹਾਂਜੀ, ਉਰੇ ਛਰਲਾ ਛੁਰਲਾ ਲੱਗਿਆ ਜੀ।
ਸ਼ਰ ਲੱਗਿਆ। ਤੇ ਤੁਸੀਂ ਕਿੱਥੇ ਸੀ, ਕੀ ਕਰ ਰਹੇ ਸੀ ਉਸ ਸਮੇਂ?
ਸੇਵਾ ਕਰ ਰਹੇ ਤੇ ਜੀ।
ਸੇਵਾ ਕਰ ਰਹੇ ਸੀ?
ਮਰਦਾਂ ਮਰਦੇ ਜੀ, ਸੇਵਾ ਲੰਗਰ ਲਾਇਆ ਵਾ ਇੱਥੇ, ਸੇਵਾ ਕਰਨ ਗਏ ਵੇ ਤੇ ਜੀ।
ਅੱਛਾ ਜੀ, ਲੰਗਰ 'ਚ ਸੇਵਾ ਕਰਦਿਆਂ ਦੇ ਇਹ ਵੱਜਿਆ?
ਪਾਣੀ ਜੀ ਹਾਂਜੀ।
ਕਿੰਨਾ ਕੁ ਜ਼ਖਮ ਹੈ, ਕਦੋਂ ਤੱਕ ਕਹਿੰਦੇ ਕਿ ਭੇਜ ਦੇ- ਦੇਣਗੇ?
ਟਾਂਕੇ ਲੱਗੇ ਵੇ ਹੈ ਜੀ।
ਕਿੰਨੇ ਲੱਗੇ ਜੀ?
ਤਿੰਨ ਚਾਰ ਟਾਂਕੇ ਲੱਗੇ ਵੇ ਜੀ।
ਤੁਸੀਂ ਕਿੱਥੋਂ ਆਏ ਹੋ ਵੀਰੇ?
ਉਰੀਆ ਲੋਕਲ ਹੈ ਜੀ, ਮਰਦਾਂ ਪਰ।
ਅੱਛਾ, ਤੁਸੀਂ ਲੋਕਲ ਹੈ, ਤੁਸੀਂ ਇੱਥੇ ਲੰਗਰ ਲੈ ਕੇ ਗਏ ਸੀ, ਮਤਲਬ ਲੋਕਲ ਹੋਣ ਦੇ ਨਾਤੇ। ਹੂੰ ਤੇ ਕਿਵੇਂ ਦੇਖਦੇ ਹੋ ਬਾਈ ਹੁਣ ਇਹ ਜੋ ਸਾਰਾ ਕੁਝ ਚੱਲ ਰਿਹਾ ਹੈ, ਨੌਜਵਾਨਾਂ ਨੂੰ ਸੁਨੇਹਾ ਕੀ ਹੈ ਤੁਹਾਡਾ ਅੱਗੇ ਹੋ ਕੇ ਅ, ਵੀ ਕਿਸ ਤਰ੍ਹਾਂ ਇਸ ਚੀਜ਼ ਤੋਂ ਬਚਾ ਰੱਖਿਆ ਜਾ ਸਕਦਾ ਵੀ ਇੰਨਾ ਨੁਕਸਾਨ ਨਾ ਹੋਵੇ?
ਸਾਦਾ ਵੀ ਦੇਖੋ ਜੀ,
ਹੂੰ
ਕਰੇਂਗੇ ਜੀ ਕੋਈ ਕਾਰਵਾਈ, ਦੇਖੋ ਸਰਕਾਰ ਮਾੜੀ ਸਰਕਾਰ ਹੈ ਜੀ। ਬਾਕੀ ਹਮ ਤਾਂ ਸੇਵਾ ਕਰ ਰਹੀ, ਸੇਵਾ ਕਰ ਰਹੇ, ਕਰਦੇ रहेंगे ਅੱਗੇ ਜਾ ਕੇ।
ਹੂੰ ਹੂੰ ਹੁਣ ਘਰਦਿਆਂ ਨੇ ਕੀ ਕਿਹਾ? ਘਰਦੇ ਆਏ ਤੁਹਾਡੇ ਨਾਲ ਇੱਥੇ?
ਨਹੀਂ ਕਰਦੇ ਆਏ ਜੀ, ਕਰਦੇ ਕੋਈ ਉਹ ਨਹੀਂ ਕਹਿ ਰਹੇ, ਇਹ ਕਰਦੇ ਕਹਿ ਰਹੇ ਜਾਓ, ਕੋਈ ਚੱਕਰ ਨਹੀਂ ਹੈਗਾ।
ਹੂੰ ਫੇਰ ਜਾਓਗੇ ਤੁਸੀਂ?
ਹਾਂਜੀ, ਸੇਵਾ ਕਰਨੀ ਹੈ, ਸੇਵਾ ਕਰੇਂਗੇ ਜੀ ਜਾ ਕੇ।
ਹੂੰ ਜਦੋਂ ਅਜਿਹੇ ਕੰਮ ਹੁੰਦਾ ਫਿਰ ਤਾਂ ਲੋਕ ਘਬਰਾ ਜਾਂਦੇ ਅਕਸਰ ਵੀ ਨਹੀਂ ਆ ਮਾੜੀ ਗੱਲ ਹੋ ਗਈ, ਹੁਣ ਹੁਣ ਨਹੀਂ ਜਾਣਾ, ਜਾਂ ਘਰਦੇ ਵੀ ਕਹਿਣ ਲੱਗ ਜਾਂਦੇ ਵੀ ਨਾ ਜਾਓ।
ਘਰਦੇ ਕੁਛ ਨਹੀਂ ਕਹਿੰਦੇ, ਕਹਿੰਦੇ ਕੋਈ ਚੱਕਰ ਨਹੀਂ ਜਾਓ। ਘਰਦੇ ਉੱਥੇ ਬੈਠੇ ਹੀ ਲੰਗਰ ਲਾਇਆ ਬਾਈ।
ਪਰਿਵਾਰ ਅਜੇ ਵੀ ਉੱਥੇ ਹੀ ਬੈਠਾ?
ਹਾਂਜੀ, ਲੰਗਰ ਲਾਇਆ ਬਾਈ ਉੱਥੇ।
ਕੀ ਨਾਂ ਤੁਹਾਡਾ?
ਅਮਨਪ੍ਰੀਤ।
ਤੁਹਾਨੂੰ ਅ, ਇੱਥੇ ਕੋਈ ਮਿਲਣ ਦੇ ਲਈ ਆਇਆ ਹੈ? ਸਰਕਾਰਾਂ ਵੱਲੋਂ ਜਾਂ ਕਿਸੇ ਵੱਲੋਂ ਕਿਸੇ ਕੋਈ ਪ੍ਰਬੰਧ ਕੀਤੇ ਗਏ ਹੋਵੇ? ਤੁਸੀਂ ਕਦੋਂ ਆਏ ਸੀ, ਕਿੰਨੀ ਤਰੀਕ ਨੂੰ ਆਏ ਸੀ?
ਮੈਂ ਚੌਦਾਂ ਤਰੀਕ ਨੂੰ ਆਇਆ ਜੀ।
ਚੌਦਾਂ ਤਰੀਕ ਦੇ ਆਏ ਹੋਏ ਹੋ ਤੁਸੀਂ, ਤੇ ਚੌਦਾਂ ਤੋਂ ਬਾਅਦ ਇੱਥੇ ਕੀ ਕੁਝ ਤੁਸੀਂ ਦੇਖ ਰਹੇ ਹੋ?
ਬਸ ਆ ਹੀ ਰਹੇ ਜੀ, ਕੋਈ ਮਰੀਜ਼ ਆ ਹੀ ਰਿਹਾ, ਜਾ ਰਹੇ ਆ ਰਹੇ ਜੀ।
ਹੂੰ ਹੂੰ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇ ਮਾਹ- ਆਲਮ 'ਚ ਦੇਖਿਆ ਹੈ? ਕਈ ਵਾਰੀ ਮਰੀਜ਼ ਜਦੋਂ ਆਉਂਦੇ ਆ ਤਾਂ ਘਬਰਾਹਟ ਹੁੰਦੀ ਹੈ, ਰੌਲਾ ਰੱਪਾ ਹੁੰਦਾ ਹੈ ਜਾਂ ਬਹੁਤ ਅ, ਹਾਲਾਤ ਇਦਾਂ ਦੇ ਹੁੰਦੇ, ਕਿੱਦਾਂ ਦੇ ਤੁਸੀਂ ਮਾਹੌਲ ਦੇਖਿਆ ਇੱਥੇ?
ਮੋਲ ਤਾਂ ਮੈਂ ਦੇਖ ਲਿਓ ਜੀ, ਸਾਰੇ ਸਾਹਮਣੇ ਪਏ ਜੀ ਮਰੀਜ਼,
ਹੂੰ
ਜ਼ਖਮੀ ਹੋ ਕੇ ਆ ਰਹੇ ਜੀ।
ਸੋ ਬਿਲਕੁਲ ਇੱਕ ਹੋਰ ਵੀਰ ਹੋਰੀ ਇਸ ਥਾਂ ਦੇ ਉੱਤੇ ਪਏ ਆ। ਸੋ ਇਸ ਸਮੇਂ ਚਾਰ ਮਰੀਜ਼ ਰਹਿੰਦੇ ਜੀ ਇੱਥੇ ਸਿਰਫ?
ਹਾਂਜੀ, ਪੰਜ ਪੰਜ ਜੀ।
ਪੰਜ ਮਰੀਜ਼ ਆ, ਬਾਕੀ ਰੈਫਰ?
ਹਾਂਜੀ, ਬਾਕੀ ਰੈਫਰ ਹੋ ਗਏ, ਬਾਕੀ ਕੋਈ ਛੁੱਟੀਆਂ ਕਰਾ ਕੇ ਤੇ ਉਹ ਧਰਨੇ 'ਚ ਵਾਪਸ ਚਲੇ ਗਏ, ਘਰ ਨੂੰ ਕੋਈ ਨਹੀਂ ਗਿਆ।
ਕੋਈ ਅਜਿਹੇ ਹਾਲਾਤ ਵੀ ਦੇਖੇ ਜਿਹੜੇ ਰੈਫਰ ਕੀਤੇ ਆ, ਕਿਸ ਤਰ੍ਹਾਂ ਦੇ ਹਾਲਾਤ ਸੀ? ਵੱਧ ਤੋਂ ਵੱਧ ਜੇ ਆਪਾਂ ਦੇਖੀਏ ਭਿਆਨਕ ਕੀ ਸੀ?
ਕਈਆਂ ਦੇ ਅੱਖਾਂ ਚਲੇ ਗਈਆਂ, ਕਿਸੇ ਦਾ ਕੰਨ ਹੋ ਗਿਆ, ਕਿਸੇ ਦੇ ਪੱਟ ਫਟ ਗਿਆ, ਕਿਸੇ ਦੇ ਗੋਡਿਆਂ 'ਚ ਆਪਣੇ ਬਲਾਸਟ ਹੋ ਗਿਆ, ਵੀ ਬਹੁਤ ਭਿਆਨਕ ਵੀ ਤੇ। ਜਿਹੜਾ ਇੱਥੇ ਨਿਹੰਗ ਸਿੰਘ ਦੇ ਗੋਲੀ ਵੱਜੀ, ਉਹ ਆਇਆ ਉਸ ਟਾਈਮ ਮੈਂ ਕੋਲ ਸੀ, ਤਾਂ ਉਹਨੇ ਬਿਲਕੁਲ ਕੋਈ ਕਲਾਟ ਨਹੀਂ ਮਾਰਿਆ। ਜਦੋਂ ਕਿ ਉਹਦੇ ਗੋਲੀ ਵੱਜੀ ਕੋਈ ਕਲਾਟ ਨਹੀਂ ਪਾਇਆ, ਉਹਨੂੰ ਇੱਥੋਂ ਰੈਫਰ ਕਰਿਆ ਸੀ, ਅੰਦਰ ਲੈ ਗਏ, ਅੰਦਰ ਲਿਜਾ ਕੇ ਉਹਨੂੰ ਰੈਫਰ ਨਾਲ ਦੀ ਨਾਲ ਪਟਿਆਲੇ ਕਰਿਆ। ਕੋਈ ਚੜ੍ਹਦੀ ਕਲਾ 'ਚ ਸੀ ਉਹ ਵੀ ਨਿਹੰਗ ਸਿੰਘ।
ਤੁਹਾਨੂੰ ਕੀ ਲੱਗਦਾ ਹਾਲਾਤ ਦੇਖ ਕੇ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਜ਼ਖਮ ਹੋਏ ਸੀ ਉਹ?
ਇਹ ਇਹੀ ਹੈ ਵੀ ਗੋਲੀਆਂ, ਹੱਥਰੂ ਗੈਸ ਦੇ ਗੋਲੇ, ਦੂਸਰੇ ਗੋਲੇ ਅਸੀਂ ਦੇਖੇ ਵੀ ਐਡੇ ਐਡੇ ਲੰਬੇ ਗੋਲੇ ਦੇ ਕਈ ਬੰਦੇ ਨਾਲ ਲੈ ਕੇ ਆਏ ਆ, ਵੀ ਉਹਨਾਂ ਕੋਲ ਦੂਏ ਛਰਲੇ ਵੀ ਮਾਰੇ ਇਹਨਾਂ ਨੇ। ਤਿੰਨ ਸੌ ਕਈ ਤਰ੍ਹਾਂ ਦੇ ਦੂਸਰੇ ਪੱਕੇ ਰੌਂਦ ਵੀ ਤਿੰਨ ਸੌ ਪੰਦਰਾਂ ਬੋਰ ਦੇ, ਉਹ ਅਸੀਂ ਦੇਖਿਆ।
ਕਈ ਤਰ੍ਹਾਂ ਦੇ ਹਥਿਆਰਾਂ ਦੇ ਨਾਲ।
ਆਹ ਸਿੰਘ ਤੁਹਾਡੇ ਕੋਲ ਪਿਆ, ਇਹਦੇ ਆਰ ਪਾਰ ਗੋਲੀ ਬਾਂਹ ਦੇ ਵਿੱਚੋਂ ਨਿਕਲੀ ਵੀ ਆ।
ਬਈ ਕਿ ਇਹ ਤੁਹਾਡੇ ਆਰ ਗੋਲੀ ਲੱਗੀ ਇੱਥੇ ਕੀ?
ਗੋਲੀ ਲੱਗੀ ਹੈ ਜੀ ਆਰ ਪਾਰ।
ਹੂੰ
ਹਾਂ ਜੀ, ਆਹ ਦੇਖੋ ਜੀ।
ਆਰ ਪਾਰ ਗੋਲੀ ਮਾਰੀ ਜੀ, ਸਾਰੀ ਪੱਕੇ ਰੌਂਦ ਚਲਾਏ ਜੀ ਫੈਰ ਉਹਨਾਂ ਨੇ।
ਤੇ ਹੁਣ ਜਦੋਂ ਗੋਲੀ ਆਰ ਪਾਰ ਹੋ ਕੇ ਨਿਕਲ ਗਈ ਜੀ?
ਹਾਂਜੀ ਹਾਂ, ਨਿਕਲ ਗਈ ਜੀ।
ਹੂੰ ਤੇ ਫਿਰ ਇਹ ਹੁਣ ਕੀ ਕੀਤਾ ਤੁਹਾਡੇ ਇੱਥੇ?
ਇੱਥੇ ਜੀ ਟਾਂਕੇ ਲੱਗ ਗਏ ਜੀ, ਐਕਸ ਐਕਸਰਾ ਕਰਾਇਆ ਜੀ ਬਾਂਹ ਦਾ ਜੀ, ਉਹ ਹੱਡੀ ਦਾ ਬਚਾਓ ਹੈ ਜੀ। ਬਾਕੀ ਕੱਲ੍ਹ ਨੂੰ ਪਟਿਆਲੇ ਕਹਿ ਰਹੇ ਜੀ, ਰੈਫਰ ਕਰਾਂਗੇ ਜੀ, ਨਸਾਂ ਨੁਸਾਂ ਦੇਖेंगे ਜੀ, ਨਾੜਾਂ ਬਾਂਹ ਦੀਆਂ ਜੀ।
ਹੂੰ ਤੁਸੀਂ ਕਿੱਥੋਂ ਆਏ ਹੋ ਬਾਈ?
ਅਸੀਂ ਮਰਦਾਂ ਤੇ ਮਰਦਾਂ ਸਾਡਾ ਪਿੰਡ ਹੈ ਜੀ, ਉੱਥੇ ਸਾਡੇ ਪਿੰਡ ਦਾ ਲੰਗਰ ਲੱਗਿਆ ਹੋਇਆ ਸ਼ੰਭੂ ਬੈਰੀਅਲ 'ਤੇ ਜੀ।
ਤੁਸੀਂ ਵੀ ਲੰਗਰ ਦੀ ਸੇਵਾ ਹੀ ਕਰ ਰਹੇ ਹੋ?
ਹਾਂਜੀ, ਲੰ ਲੰਗਰ ਦੀ ਸੇਵਾ ਕਰ ਰਹੇ ਸੀ। ਪਹਿਲਾਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਮਾਰੇ ਜੀ, ਸਾਡਾ ਉੱਥੇ ਸਾਹ ਬੰਦ ਹੋ ਗਿਆ ਜੀ। ਅਸੀਂ ਖੇਤਾਂ 'ਚ ਉਤਰ ਗਏ ਜੀ ਆਕਸੀਜਨ ਲੈਣੇ ਵਾਸਤੇ ਜੀ। ਉਹਨਾਂ ਨੇ ਫਿਰ ਜੀ ਸਿੱਧੀ ਫੈਰ ਮਾਰੇ ਜੀ ਬਾਂਹ 'ਚ ਜੀ। ਇੰਨਾ ਸੋਰ ਵੀ ਮੇਰੀ ਬਾਂਹ ਪਿੱਛੇ ਸੀ ਜੀ, ਮੂੰਹ ਅੱਗੇ ਨੂੰ ਨਹੀਂ ਸਹੀ ਜੇ ਛਾਤੀ ਛੁਤੀ ਲੱਗ ਜਾਂਦੇ ਜੀ, ਔਖਾ ਹੋ ਜਾਂਦਾ ਜੀ। ਹਾਂ ਜੀ, ਆਰ ਪਾਰ ਹੋ ਗਈ ਜੀ ਸਿੱਧੀ।
ਤੇ ਤੁਸੀਂ ਇਸ ਗੱਲ ਦੇ ਸਬੂਤ ਹੋ ਵੀ ਉੱਥੇ ਪੱਕੀਆਂ ਗੋਲੀਆਂ ਵੀ ਚੱਲੀਆਂ?
ਪੱਕੀ ਗੋਲੀਆਂ ਚੱਲੀਆਂ ਜੀ, ਸਾਡੇ ਕੋਲ ਵੀਡੀਓ ਵੀ ਬਣੀ ਹੈ ਜੀ। ਰੌਂਦ ਵੀ ਲੱਭੇ ਜੀ ਸਾਨੂੰ, ਸਾਡੇ ਬੰਦਿਆਂ ਨੂੰ ਉੱਥੇ ਜੀ, ਪੱਕੀ ਗੋਲੀਆਂ ਦੇ ਜੀ। ਹਾਂ ਜੀ।
ਤੇ ਤੁਸੀਂ ਤੁਹਾਡੇ ਮਾਪੇ ਫਿਰ?
ਡੈਡੀ ਜੀ ਮੇਰਾ ਹੈ ਨਹੀਂ, ਐਕਸਪਾਇਰ ਹੋ ਗਏ ਤੇ ਜੀ। ਦਾਦਾ ਜੀ ਆਏ ਤੇ ਸਵੇਰੇ, ਦਾਦਾ ਕਹਿ ਰਹੇ ਕੋਈ ਗੱਲ ਨਹੀਂ ਜੀ, ਜਵਾਨ ਚੜ੍ਹਦੀ ਕਲਾ ਰਹਿਣਾ ਜੀ, ਕੋਈ ਗੱਲ ਨਹੀਂ, ਦਮ ਦਮ ਠੀਕ ਹੋ ਜਾਈ, ਦੁਬਾਰੇ ਫੇਰ ਜਾਣਾ ਜੀ।
ਇੱਦਾਂ ਤੁਸੀਂ ਸੋਚਿਆ ਸੀ ਵੀ ਇਹ ਵੀ ਹਾਲਾਤ ਬਣ ਸਕਦੇ ਆ?
ਨਹੀਂ, ਇੱਦਾਂ ਤਾਂ ਨਹੀਂ ਸੋਚਿਆ ਸੀ ਕਦੀ ਜੀ, ਇਹੋ ਜਿਹੇ ਹਾਲਾਤ ਹੋਏ ਨਹੀਂ ਜੀ ਕਦੀ। ਹਾਂ ਜੀ, ਪਿਛਲੇ ਮੋਰਚੇ 'ਚ ਨਹੀਂ ਹੋਈ ਇਹੋ ਜਿਹੇ ਹਾਲਾਤ, ਗੋਲੀ ਨਹੀਂ ਚੱਲੀ ਜੀ। ਐਤਕੀ ਤਾਂ ਸਿੱਧੀ ਗੋਲੀਆਂ ਮਾਰ ਰਹੇ ਜੀ, ਅੱਥਰੂ ਗੈਸ ਦੇ ਗੋਲੇ ਚਲਾ ਰਹੇ ਹੈ ਜੀ। ਹਾਂ ਜੀ।
ਤੇ ਸਰਕਾਰ ਆਪਣੇ ਵੱਲੋਂ ਬਹੁਤ ਕੁਝ ਇਹ ਬਿਆਨ ਦਿੰਦੀ ਹੈ ਜਾਂ ਆਪਣੇ ਪੱਖ ਤੋਂ ਕਹਿੰਦੀ ਵੀ ਅਸੀਂ ਤਾਂ ਇੱਦਾਂ ਦਾ ਕੁਝ ਨਹੀਂ ਕਰ ਰਹੇ, ਕਿਸਾਨ ਸਾਡੇ ਆ। ਤੇ ਜੋ ਹਾਲਾਤ ਤੁਸੀਂ ਦੇਖੇ ਆ ਉਹਨਾਂ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਨਾ ਜੀ, ਸਿੱਧੀ ਗੋਲੀਆਂ ਮਾਰ ਰਹੇ ਹੈ ਜੀ, ਸਿੱਧੇ ਅੱਥਰੂ ਗੈਸ ਦੇ ਗੋਲੇ ਮਾਰ ਰਹੇ ਹੈ। ਕਿਸੇ ਦੀ ਲੱਤ 'ਤੇ ਲੱਗਦਾ ਜੀ, ਕਿਸੇ ਦੇ ਪੱਟ 'ਤੇ ਲੱਗਦਾ ਜੀ, ਕਿਸੇ ਦੇ ਮੱਥੇ 'ਤੇ ਲੱਗਦਾ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਜੀ ਪੜ੍ਹਦੇ ਹਾਂ ਜੀ।
ਪੜ੍ਹਦੇ ਹੋ?
ਹਾਂ ਜੀ।
ਕਿਹੜੀ ਕਲਾਸ ਚੋਂ ਜੀ?
ਅਸੀਂ ਦਸਵੀਂ 'ਚ ਪੜ੍ਹਦੇ ਹਾਂ ਜੀ।
ਤੁਸੀਂ ਟੈਂਥ ਦੇ ਸਟੂਡੈਂਟ ਹੋ?
ਹਾਂ ਜੀ।
ਉਮਰ ਕਿੰਨੀ ਤੁਹਾਡੀ?
ਉਮਰ ਜੀ ਸਾਡੀ ਸਤਾਰਾਂ ਸਾਲ ਹੈ ਜੀ।
ਬ੍ਰਦਰ ਸਿਸਟਰ ਹੋਰ ਹੈਗੇ ਤੁਹਾਡੇ ਕੋਈ?
ਇੱਕ ਸਿਸਟਰ ਹੈ ਜੀ ਛੋਟੀ ਜੀ।
ਛੋਟੀ ਸਿਸਟਰ ਹੈ।
ਹਾਂ ਜੀ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਫਿਰ? ਖੇਤੀਬਾੜੀ ਦੇ ਉੱਤੇ ਡਿਪੈਂਡ ਹੈ ਜੀ?
ਵੈਸੇ ਮਾੜਾ ਖੇਤੀ ਖੂਤੀ 'ਤੇ ਚਲੀ ਜਾਂਦੇ ਜੀ, ਸਾਡੇ ਚਾਚਾ ਜੀ ਲੱਗੇ ਹੋਏ ਨੇ ਜੀ, ਉਹ ਚਲਾਈ ਜਾਂਦੇ ਨੇ ਮਾੜਾ ਮੋਟਾ ਜੀ। ਹਾਂ ਜੀ।
ਨੰਬਰ ਕਿੰਨਾ ਤੁਹਾਡਾ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ?
ਨੱਬੇ ਚਾਰ ਸੌ ਗਿਆਰਾਂ ਛਪੰਜਾ ਤਿੰਨ ਸੌ ਤਰਾਸੀ। ਹਾਂਜੀ।
ਸੋ ਬਿਲਕੁਲ ਕੁਝ ਅਜਿਹੇ ਹਾਲਾਤ ਹੈ। ਤੁਸੀਂ ਜੋ ਇੱਥੇ ਦੇਖੇ ਆ ਕੇ, ਜੋ ਕਿਸ ਤਰ੍ਹਾਂ ਦੇ ਲੋਕ ਇੱਥੇ ਆਏ, ਕਿੱਦਾਂ ਦੇ ਜ਼ਖਮ ਸੀ ਉਹਨਾਂ ਦੇ?
ਉਹਨਾਂ ਦੇ ਜ਼ਖਮ ਬਹੁਤ ਸੀ, ਜਿਵੇਂ ਜੀ ਉਹ ਵੀ ਵੀਰ ਪਿਆ ਜੀ ਸਾਡਾ, ਦੇਖੇ ਨਹੀਂ ਜਾਂਦੇ ਜੀ। ਹਾਂ, ਕਿਸੇ ਦੀ ਲੱਤ 'ਤੇ ਲੱਤ ਪੱਟੀ ਹੋਈ ਹੈ ਜੀ, ਕਿਸੇ ਦਾ ਪੱਟ ਪੱਟਿਆ ਹੋਇਆ ਜੀ, ਕਿਸੇ ਦਾ ਮੱਥਾ ਪੱਟਿਆ ਹੋਇਆ ਜੀ। ਹਾਂ ਜੀ।
ਕਿੰਨੇ ਕੁ ਤੁਸੀਂ ਦੇਖੇ ਹੋਣੇ ਮਰੀਜ਼? ਤੁਸੀਂ ਕਿੰਨੀ ਤਰੀਕ ਨੂੰ ਆਏ ਸੀ? ਚੌਦਾਂ ਨੂੰ?
ਤੇਰਾਂ ਨੂੰ ਆਏ ਸੀ ਪਹਿਲੇ ਦਿਨ ਜੀ।
ਤੁਸੀਂ ਪਹਿਲਾ ਦਿਨ ਆਏ ਹੋ?
ਹਾਂ ਜੀ, ਬਹੁਤ ਮਰੀਜ਼ ਦੇਖੇ ਹੈ ਜੀ, ਕਿਸੇ ਦੇ ਕਿਤੇ ਲੱਗੇ ਜੀ, ਕਿਸੇ ਦੇ ਢੂਹੀ 'ਤੇ, ਕਿਸੇ ਦੇ ਲੱਕ 'ਤੇ ਜੀ, ਕਿਸੇ ਦੇ ਪੱਟ 'ਤੇ ਜੀ। ਬਹੁਤ ਮਰੀਜ਼ ਦੇਖੇ, ਬਹੁਤ ਬੁਰਾ ਹਾਲ ਹੈ ਜੀ, ਦੇਖੇ ਨਹੀਂ ਜਾਂਦੇ ਜੀ।
ਸੋ ਬਿਲਕੁਲ ਜੋ ਹਾਲਾਤ ਹੈ ਉਹ ਦੇਖੇ ਨਹੀਂ ਜਾਂਦੇ, ਇਹ ਹਾਲਾਤ ਸਵਾਲ ਖੜੇ ਕਰਦੇ ਆ ਤੇ ਜਦੋਂ ਸਵਾਲ ਲੋਕ ਪੁੱਛਦੇ ਆ ਤਾਂ ਉਹਨਾਂ ਦਾ ਜਵਾਬ ਅੱਗਿਓਂ ਇਹ ਆਉਂਦਾ ਕਿ ਅਸੀਂ ਕਿਸਾਨਾਂ ਨੂੰ ਰੋਕਣਾ ਨਹੀਂ ਚਾਹੁੰਦੇ, ਕਿਸਾਨ ਆਪਣੀਆਂ ਗੱਡੀਆਂ ਲੈ ਕੇ ਆਉਣ, ਰੇਲਾਂ 'ਚ ਆਉਣ, ਜਿਹੜੇ ਟਰਾਂਸਪੋਰਟੇਸ਼ਨ ਦੇ ਸਾਧਨ ਹੈ ਉਹਨਾਂ ਦੇ ਉੱਤੇ ਆਉਣ, ਪਰ ਟਰੈਕਟਰ ਟਰਾਲੀਆਂ ਲੈ ਕੇ ਕਿਉਂ ਦਿੱਲੀ ਵੱਲ ਤੁਰੇ ਹੋਏ ਹੈ? ਹਰਿਆਣਾ ਸਰਕਾਰ ਦਾ ਜਵਾਬ ਕੁਝ ਇਸ ਤਰ੍ਹਾਂ ਦਾ। ਹਰਿਆਣਾ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਅਸੀਂ ਰੋਕਣਾ ਨਹੀਂ ਚਾਹੁੰਦੇ, ਪਰ ਕਿਸਾਨਾਂ ਦਾ ਤਰੀਕਾ ਗਲਤ ਹੈ। ਪਰ ਇਹ ਹਾਲਾਤ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰ ਰਹੇ ਹੈ, ਪਰ ਕਦੇ ਨਾ ਕਦੇ ਤਾਂ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਪਵੇਗਾ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਇਹਨਾਂ ਸਵਾਲਾਂ ਦਾ ਜਵਾਬ ਉਹਨਾਂ ਲੋਕਾਂ ਨੂੰ ਦੇਣਾ ਪਵੇਗਾ ਜੋ ਉਸ ਪਾਸੇ ਅੱਜ ਖੜੇ ਆ, ਤਾਂ ਉਹ ਉਹਨਾਂ ਸਵਾਲਾਂ ਦੇ ਕੀ ਜਵਾਬ ਦੇਣਗੇ? ਕੀ ਇਹਨਾਂ ਚੀਜ਼ਾਂ ਨੂੰ ਜਸਟੀਫਾਈ ਕੀਤਾ ਜਾ ਸਕੇਗਾ? ਇਹ ਭਵਿੱਖ ਦੇ ਵਿੱਚ ਵੱਡੇ ਸਵਾਲ ਹੈ। ਇਹਨਾਂ ਦਾ ਉੱਤਰ ਕੀ ਮਿਲੇਗਾ, ਕਦੋਂ ਮਿਲੇਗਾ, ਇਹਦੇ ਉੱਤੇ ਅਜੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.